ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel Raula Junction ਤੇ। ਅੱਜ ਅਸੀਂ ਗੱਲ ਕਰਾਂਗੇ ਉਸ ਖਬਰ ਦੀ ਜੋ ਪਾਣੀ ਵਾਂਗ ਭਾਰਤ ਤੇ ਪਾਕਿਸਤਾਨ ਦੇ ਵਿੱਚ ਫੈਲੀ ਹੋਈ ਹੈ। ਜੀ ਹਾਂ, ਗੱਲ ਕਰਦੇ ਹਾਂ ਸਰਬਜੀਤ ਕੌਰ ਦੀ। ਸਰਬਜੀਤ ਕੌਰ ਸ਼੍ਰੀ nankana sahib ਗੁਰਦੁਆਰਾ ਵਿੱਚ ਮੱਥਾ ਟੇਕਣ ਲਈ ਭਾਰਤ ਤੋਂ ਇੱਕ ਜੱਥਾ ਜਾਂਦਾ ਹੈ ਅਤੇ ਇੱਕ ਕੁੜੀ ਸਰਬਜੀਤ ਕੌਰ ਜਿਹੜੀ ਗਈ ਸੀ ਦਰਸ਼ਨ ਕਰਨ, ਪਰ ਵਾਪਸ ਨਹੀਂ ਮੁੜੀ। ਇਹ ਕੀ ਰਸਤਾ ਸੀ, ਇਹ ਸ਼ਰਧਾ ਸੀ ਜਾਂ ਇਸ਼ਕ ਦਾ ਚੰਦ? ਤੇ ਸਭ ਤੋਂ ਵੱਡੀ ਗੱਲ, ਕਿ ਇਸ ਦੇ ਨਾਲ ਧੋਖਾ ਨਹੀਂ ਹੋਇਆ, ਕਿ ਇਸ ਨੂੰ ਕਿਸੇ ਨੇ ਗੁੰਮਰਾਹ ਨਹੀਂ ਕੀਤਾ, ਜਾਂ ਫਿਰ ਇਸ ਦਾ ਖੇਡ ਪਹਿਲਾਂ ਤੋਂ ਹੀ ਲਿਖਿਆ ਹੋਇਆ ਸੀ? ਪਾਕਿਸਤਾਨ ਦੇ ਮੌਲਵੀ ਦੇ ਸਾਹਮਣੇ ਬੈਠੀ ਸਰਬਜੀਤ ਕੌਰ ਹੁਣ ਨੂਰ ਹੁਸੈਨ ਬਣ ਚੁੱਕੀ ਹੈ। ਮੌਲਵੀ ਪੁੱਛਦਾ ਹੈ ਕਿ ਤੂੰ ਆਪਣੀ ਮਰਜ਼ੀ ਨਾਲ ਇਸਲਾਮ ਕਬੂਲ ਕਰ ਰਹੀ ਹੈ? ਇਹ ਕਹਿੰਦੀ ਹੈ, ਹਾਂ ਜੀ, ਆਪਣੀ ਮਰਜ਼ੀ ਨਾਲ। ਕੀ ਤੂੰ ਆਪਣੀ ਮਰਜ਼ੀ ਨਾਲ ਨਿਕਾਹ ਕਰ ਰਹੀ ਹੈ? ਇਹ ਫਿਰ ਕਹਿੰਦੀ, ਬਿਲਕੁਲ ਆਪਣੀ ਮਰਜ਼ੀ ਨਾਲ। ਕੀ ਨਾਸਿਰ ਨਾਲ ਰਹਿਣਾ ਚਾਹੁੰਦੀ ਹੈ? ਉਹ ਅੱਗੋਂ, ਹਾਂ ਜੀ, ਮੈਂ ਇੱਥੇ ਹੀ ਰਹਿਣਾ ਚਾਹੁੰਦੀ ਹਾਂ। ਇੱਕ ਵੀ ਲਾਈਨ ਮਜਬੂਰ ਦੀ ਨਹੀਂ, ਇੱਕ ਵੀ ਲਫ਼ਜ਼ ਡਰਦਾ ਨਹੀਂ। ਪਰ ਫਿਰ ਸਵਾਲ ਕਿਉਂ ਖੜੇ ਹੋਏ? ਜਦੋਂ ਪਹਿਲੀ ਵਾਰ ਖਬਰ ਆਈ, ਕਪੂਰਥਲਾ ਦੀ ਔਰਤ ਗਾਇਬ, ਜੱਥੇ ਤੋਂ ਲਾਪਤਾ, ਲੋਕਾਂ ਨੇ ਕਿਹਾ ਸ਼ਾਇਦ ਬਿਮਾਰ ਹੋ ਗਈ, ਜੱਥੇ ਤੋਂ ਖੋ ਗਈ, ਸ਼ਾਇਦ ਕਿਡਨੈਪ ਹੋ ਗਈ। ਪਰ ਵੀਡੀਓ ਨੇ ਸਾਰਾ ਕੈਲੰਡਰ ਹੀ ਉਲਟ ਦਿੱਤਾ। ਇੱਥੇ ਇਹ ਇੱਥੇ ਧਰਮ ਲਈ ਨਹੀਂ, ਇਸ਼ਕ ਲਈ ਗਈ ਸੀ। ਅੱਠ ਨੌਂ ਸਾਲ ਤੋਂ ਨਾਸਿਰ ਨਾਲ ਫੇਸਬੁੱਕ ਤੇ ਗੱਲਬਾਤ, ਮਿੱਤਰਤਾ, ਪਿਆਰ, ਨਿਕਾਹ, ਧਰਮ ਪਰਿਵਰਤਨ, ਸਾਰੀ ਕਹਾਣੀ ਇੱਕ ਇੱਕ ਲਫ਼ਜ਼ ਵਿੱਚ ਬਾਹਰ ਆ ਗਈ। ਸਰਬਜੀਤ ਦਾ ਪਿਛੋਕੜ: ਕਪੂਰਥਲਾ ਦੀ ਰਹਿਣ ਵਾਲੀ, ਪਹਿਲਾਂ ਤਿੰਨ ਕੇਸ ਦਰਜ, ਪੁੱਤਾਂ ਤੇ ਵੀ ਪਰਚੇ, ਪੁੱਤਾਂ ਦੇ ਵੀ ਪਰਚੇ, ਪੁਰਾਣੀ ਫੈਮਿਲੀ ਡਿਸਪਿਊਟਸ। ਤੇ ਇੱਥੇ ਸਭ ਤੋਂ ਵੱਡਾ ਸਵਾਲ ਖੜਦਾ ਹੈ, ਇੱਥੇ ਤਿੰਨ ਤਿੰਨ ਪਰਚੇ ਵਾਲੀ ਔਰਤ ਨੂੰ ਐਸਜੀਪੀਸੀ ਨੇ ਕਲੀਅਰੈਂਸ ਕਿਵੇਂ ਦਿੱਤੀ? ਪੁਲਿਸ ਨੇ ਕਲੀਅਰੈਂਸ ਕਿਵੇਂ ਦਿੱਤੀ? ਪਾਸਪੋਰਟ ਕਿਵੇਂ ਅੱਗੇ ਗਿਆ? ਐਸਜੀਪੀਸੀ ਮੈਂਬਰ ਨੂੰ ਇਸ ਦੇ ਨਾਲ ਕੀ ਜਾਣ ਪਛਾਣ ਸੀ? ਕਿ ਸਾਰੇ ਮਿਲੇ ਹੋਏ ਸਨ? ਕੀ ਕਿਤੇ ਕੁਝ ਹੋਰ ਖੇਡ ਰਿਹਾ ਸੀ? ਤਿੰਨ ਪਰਚੇ ਵਾਲੀ ਔਰਤ ਨੂੰ ਪੁਲਿਸ ਨੇ ਕਲੀਨ ਚਿੱਟ ਕਿਵੇਂ ਦਿੱਤੀ? ਐਸਜੀਪੀਸੀ ਮੈਂਬਰ ਨੇ ਪਾਸਪੋਰਟ ਕਿਸ ਸੰਬੰਧ ਵਿੱਚ ਅਸੈਪਟ ਕੀਤਾ? ਵੈਰੀਫਿਕੇਸ਼ਨ ਰਿਪੋਰਟ ਕਲੀਨ ਕਿਵੇਂ ਆ ਗਈ? ਜੱਥੇ ਦੀ ਲਿਸਟ ਵਿੱਚ ਨਾਮ ਕਿਵੇਂ ਪਾਸ ਹੋਇਆ? ਕੀ ਕਿਸੇ ਨੇ ਇਸ ਦੀ ਅੱਠ ਨੌਂ ਸਾਲ ਦੀ Online love story ਕਦੇ ਚੈੱਕ ਕੀਤੀ? ਇੱਕ ਔਰਤ ਦੀ ਮਸਤੀ ਤੇ ਹਜ਼ਾਰਾਂ ਲੋਕ ਦੀ ਯਾਤਰਾ ਉੱਤੇ ਸ਼ੱਕ ਦਾ ਪਰਛਾਵਾਂ। ਮੌਲਵੀ ਦੇ ਸਾਹਮਣੇ ਉਸ ਦਾ ਕਬੂਲਨਾਮਾ। ਮੌਲਵੀ: ਕੀ ਤੁਸੀਂ ਨਾਸਿਰ ਨੂੰ ਜਾਣਦੇ ਹੋ? ਨੂਰ: ਹਾਂ ਜੀ, ਅੱਠ ਨੌਂ ਸਾਲ ਤੋਂ। ਕੀ ਤਲਾਕ ਹੋ ਗਿਆ? ਬਿਲਕੁਲ ਤਲਾਕ ਹੋ ਗਿਆ। ਸਾਰਾ ਕਬੂਲਨਾਮਾ ਕੈਮਰੇ ਦੇ ਸਾਹਮਣੇ, ਕੋਈ ਦਬਾਅ ਨਹੀਂ, ਕੋਈ ਸ਼ਰਮ ਨਹੀਂ, ਕੋਈ ਇਨਕਾਰ ਨਹੀਂ। ਪਰ ਸ਼ਰਧਾਲੂਆਂ ਲਈ ਇੱਕ ਵੱਡੀ ਸੱਟ, ਕਿਉਂਕਿ ਇੱਕ ਧਰਮ ਨਹੀਂ, ਪਿਆਰ ਦੇ ਪਿੱਛੇ ਗਈ ਸੀ। ਇਹ ਪਹਿਲੀ ਵਾਰ ਨਹੀਂ ਹੋਇਆ। ਦੋ ਹਜ਼ਾਰ ਅਠਾਰਾਂ, ਕਿਰਨ ਬਾਲਾ, ਆਮਨਾ ਬੀਬੀ, ਤਿੰਨ ਬੱਚੇ, ਘਰ ਵਾਲੇ ਦੀ ਮੌਤ, ਜੱਥੇ ਵਿੱਚ ਗਈ ਤੇ ਉਧਰ ਨਿਕਾਹ ਕਰ ਲਿਆ। ਅੱਜ ਕਿੱਥੇ ਹੈ, ਕਿਸੇ ਨੂੰ ਪਤਾ ਨਹੀਂ। ਦੋ ਹਜ਼ਾਰ ਚੌਵੀ, ਜਸਪ੍ਰੀਤ ਕੌਰ ਜੈਨਮ, ਜਰਮਨੀ ਵਿੱਚ ਪਾਕਿਸਤਾਨੀ ਮੁੰਡੇ ਨਾਲ ਪਿਆਰ, ਧਾਰਮਿਕ ਵੀਜ਼ਾ ਲਿਆ, ਜੱਥੇ ਨਾਲ ਪਾਕਿਸਤਾਨ, ਧਰਮ ਬਦਲਿਆ, ਉਧਰ ਸੈਟਲ। ਆਪਾਂ ਕਿਸੇ ਦੇ ਪਿਆਰ ਤੇ ਇਤਰਾਜ਼ ਨਹੀਂ ਕਰਦੇ, ਇਤਰਾਜ਼ ਤਰੀਕੇ ਤੇ ਹੈ। ਸਭ ਤੋਂ ਵੱਡਾ ਪੁਆਇੰਟ, ਆਪਾਂ ਕਿਸੇ ਨੂੰ ਇਸ਼ਕ ਕਰਨ ਤੋਂ ਨਹੀਂ ਰੋਕ ਸਕਦੇ, ਨਾ ਕਿਸੇ ਨੂੰ ਧਰਮ ਬਦਲਣ ਤੋਂ। ਉਹਦਾ ਹੱਕ, ਉਹਦੀ ਆਜ਼ਾਦੀ। ਪਰ ਜੱਥਾ, ਧਰਮ, ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ, S G P C, visa route, ਇਸ ਸਾਰੇ ਨੂੰ ਇਸ਼ਕ ਲਈ ਵਰਤ ਨਹੀਂ ਸਕਦੀ, ਕਿਉਂਕਿ ਇਸ ਦਾ ਨੁਕਸਾਨ ਕੌਣ ਸਹੇਗਾ? ਸਿੱਖ ਸੰਗਤ, ਆਮ ਸ਼ਰਧਾਲੂ, ਵੀਜ਼ਾ ਐਪਲੀਕੈਂਟਸ ਜਿਹੜੇ ਸੱਚੇ ਮਨ ਨਾਲ ਦਰਸ਼ਨ ਕਰਨ ਜਾਣੇ ਚਾਹੁੰਦੇ। ਇਹ ਇੱਕ ਔਰਤ ਦੀ ਮਸਤੀ ਬਾਕੀਆਂ ਲਈ ਸੈਂਚੁਰੀਜ਼ ਲੌਂਗ ਫੇਥ ਨੂੰ ਸ਼ੱਕੀ ਬਣਾ ਦਿੰਦੀ ਹੈ। ਤੇ ਦੋਸਤੋ, ਹੁਣ ਦੱਸਦੇ ਹਾਂ ਤੁਹਾਨੂੰ ਸਰਬਜੀਤ ਕੌਰ ਬਾਰੇ, ਜਿਸ ਨੇ ਆਪਣੇ ਤਿੰਨ ਤਿੰਨ ਨਾਂ ਰੱਖ ਕੇ ਪੂਰੇ ਪੰਜਾਬ ਦੇ ਸਿਸਟਮ ਨੂੰ ਚੈਲੰਜ ਦੇ ਦਿੱਤਾ। ਇੱਕ ਨਾਂ ਨਹੀਂ, ਤਿੰਨ ਨਾਂ, ਇੱਕ ਦੇਸ਼ ਨਹੀਂ, ਦੋ ਦੇਸ਼, ਰਾਬਤਾ ਵੀ ਇੰਨਾ ਲੰਬਾ ਜਿੰਨਾ ਇਨਸਾਨ ਆਪਣੀ ਜ਼ਿੰਦਗੀ 'ਚ ਨਹੀਂ ਕੱਢਦਾ। ਇਹ ਕੌਣ ਸੀ, ਕਿੱਥੋਂ ਆਈ, ਕਿੱਥੇ ਗਈ ਤੇ ਅਸਲ ਵਿੱਚ ਪਲਾਨ ਕੀ ਸੀ? ਆਓ ਅੱਜ ਦੱਸਦੇ ਹਾਂ ਤੁਹਾਨੂੰ। ਇਹ ਔਰਤ ਲੁਧਿਆਣਾ ਦੀ ਰਹਿਣ ਵਾਲੀ, ਨਾਮ ਸਰਬਜੀਤ ਕੌਰ, ਪਰ ਦੁਨੀਆ ਦੇ ਰਿਕਾਰਡਾਂ ਵਿੱਚ ਇਹ ਸਿਮਰਨਜੀਤ ਕੌਰ ਵੀ ਸੀ ਤੇ ਪਾਕਿਸਤਾਨ 'ਚ ਇਹ ਨੂਰ ਹੁਸੈਨ ਬਣ ਕੇ ਫਿਰ ਰਹੀ ਸੀ। ਇੱਕ ਬੰਦੇ ਦੇ ਇੱਕ ਨਾਂ, ਇੱਕ ਔਰਤ ਦੇ ਤਿੰਨ ਨਾਂ। ਇੱਥੇ ਹੀ ਮਾਮਲਾ ਗਲਤ ਸਲਤ ਲੱਗਣ ਲੱਗ ਜਾਂਦਾ ਹੈ। ਲੋਕ ਕਹਿੰਦੇ ਨੇ ਆਪਣਾ ਨਾਂ ਹੀ ਸਥਿਰ ਨਾ ਹੋਵੇ, ਉਹਦੀ ਜ਼ਿੰਦਗੀ ਕਿੱਥੇ ਸਥਿਰ ਹੋਵੇਗੀ? ਘਰ ਵਾਲੇ ਕਹਿੰਦੇ ਨੇ ਇਹਦੀ ਜ਼ਿੰਦਗੀ 'ਚ ਕੁਝ ਗੜਬੜ ਹਮੇਸ਼ਾ ਸੀ, ਮਾਨਸਿਕ ਤੌਰ ਤੇ ਅਪਸੈਟ, ਇਕੱਲਾ ਰਹਿਣ ਦਾ ਸੁਭਾਅ, ਰਾਬਤੇ ਜੋ ਛੇ ਸੱਤ ਮਹੀਨੇ ਨਹੀਂ, ਸਿੱਧੇ ਅੱਠ ਨੌਂ ਸਾਲ ਚੱਲਦੇ ਰਹੇ। ਕਈ ਵਾਰ ਘਰੇਲੂ ਫ੍ਰਿਕਸ਼ਨ, ਕਈ ਵਾਰ ਇਮੋਸ਼ਨਲ ਪ੍ਰੈਸ਼ਰ, ਪਰ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਇਹਦੀ ਜ਼ਿੰਦਗੀ ਇੱਕ ਦਿਨ ਦੋ ਮੁਲਕਾਂ ਦੀ ਖਬਰ ਬਣ ਜੂ। ਇਹਦੀ ਪਾਕਿਸਤਾਨ ਨਾਲ ਸਟੋਰੀ ਕਿਵੇਂ ਸ਼ੁਰੂ ਹੋਈ? ਦੋ ਹਜ਼ਾਰ ਸੋਲਾਂ ਸਤਾਰਾਂ ਦੇ ਆਸ-ਪਾਸ ਇਹਦਾ ਇੱਕ ਪਾਕਿਸਤਾਨੀ ਬੰਦੇ ਨਾਲ ਆਨਲਾਈਨ ਰਾਬਤਾ ਬਣਿਆ। ਪਹਿਲਾਂ ਕੈਜੂਅਲ, ਫਿਰ ਡੇਲੀ ਚੈਟ, ਫਿਰ ਕਾਲਸ, ਫਿਰ ਪਰਸਨਲ ਫੋਟੋਸ ਦਾ ਐਕਸਚੇਂਜ, ਫਿਰ ਰਿਲੇਸ਼ਨਸ਼ਿਪ ਦੀ ਗੱਲ ਅਤੇ ਹੌਲੀ-ਹੌਲੀ ਅੱਠ ਨੌਂ ਸਾਲ ਦੀ ਡੀਪ ਕਨੈਕਸ਼ਨ ਬਣ ਗਈ। ਉਹ ਬੰਦਾ ਪਹਿਲਾਂ ਹੀ ਵਿਆਹਸ਼ੁਦਾ ਤੇ ਤਿੰਨ ਬੱਚੇ ਹਨ, ਪਰ ਦੇਰ ਰਾਤ ਵਾਲੀਆਂ ਗੱਲਾਂ, ਇਮੋਸ਼ਨਲ ਸਪੋਰਟ, ਇਹ ਸਭ ਨੇ ਇਸ ਔਰਤ ਨੂੰ ਉਸਦੀ ਲਾਈਫ 'ਚ ਖਿੱਚ ਲਿਆ। ਪਰ ਭਾਈ, ਇਹ ਪਿਆਰ ਨਹੀਂ, ਇਹ ਡਬਲ ਲਾਈਫ ਸੀ। ਇਸ ਦੇ ਉੱਤੇ ਪੰਜਾਬ ਦੇ ਵਿੱਚ ਪਹਿਲਾਂ ਤੋਂ ਹੀ ਤਿੰਨ ਕੇਸ ਨੇ: ਧੋਖਾਧੜੀ, ਬਲੈਕਮੇਲ, ਥ੍ਰੈਟ, ਕਪੂਰਥਲਾ ਦੇ ਦੋ ਪਰਚੇ। ਇਹਦੀ ਕਰੈਕਟਰ ਸਕੈਚ ਬਹੁਤ ਕੰਪਲੈਕਸ ਸੀ। ਲੋਕ ਕਹਿੰਦੇ ਨੇ ਜਿੱਥੇ ਆਇਡੈਂਟੀਟੀ ਕਲੀਅਰ ਨਹੀਂ, ਉੱਥੇ ਇੰਟੈਂਸ਼ਨਸ ਕਿਵੇਂ ਖਰੇ ਹੋਣਗੇ? ਹੁਣ ਆ ਗਿਆ ਸਭ ਤੋਂ ਵੱਡਾ ਮੋੜ। ਇਹ ਜੱਥੇ ਨਾਲ ਐਸਜੀਪੀਸੀ ਰਾਹੀਂ ਪਾਕਿਸਤਾਨ ਜਾਣ ਲਈ ਅਪਲਾਈ ਕਰਦੀ ਹੈ। ਐਸਜੀਪੀਸੀ ਨੇ ਫਾਰਮ ਭੇਜਿਆ। ਉਹਨਾਂ ਦਾ ਕਹਿਣਾ, ਸਾਡਾ ਕੰਮ ਸਿਰਫ ਪੇਪਰ ਪਾਉਣਾ, ਵੈਰੀਫਿਕੇਸ਼ਨ ਪੁਲਿਸ ਤੇ ਕੇਂਦਰੀ ਏਜੰਸੀ ਕਰਦੀ ਹੈ। ਪਰ ਇੱਥੇ ਲੋਕ ਸ਼ੌਕ, ਜੇ ਇਸ ਦੇ ਉੱਤੇ ਕੇਸ ਸਨ, ਫਿਰ ਕਲੀਅਰੈਂਸ ਕਿਵੇਂ ਮਿਲ ਗਈ? ਇਹ ਪੁਆਇੰਟ ਅਜੇ ਵੀ ਸਭ ਤੋਂ ਵੱਡਾ ਮਿਸਟਰੀ ਹੈ। ਇਹ ਪੰਦਰਾਂ ਨੂੰ ਜੱਥੇ ਚੜ੍ਹਦੀ ਹੈ, ਪਰ ਪਾਕਿਸਤਾਨ ਪਹੁੰਚਦੇ ਹੀ ਨਾ ਜੱਥੇ ਨਾਲ ਰਹੀ, ਨਾ ਐਸਜੀਪੀਸੀ ਵਾਲਿਆਂ ਨਾਲ, ਨਾ ਜੋ ਸ਼ਡਿਊਲ ਸੀ ਉਹ ਫੋਲੋ ਕੀਤਾ। ਇਹ ਸਿੱਧਾ ਉਸ ਬੰਦੇ ਕੋਲ ਜਾਂਦੀ ਹੈ। ਉੱਥੇ ਨਾ ਸਰਬਜੀਤ ਕੌਰ, ਨਾ ਸਿਮਰਨਜੀਤ ਕੌਰ, ਇਹ ਨੂਰ ਹੁਸੈਨ ਬਣਦੀ ਹੈ। ਨਾ ਜੱਥਾ, ਨਾ ਰਿਲੀਜੀਅਸ ਵਿਜ਼ਿਟ। ਇਹਦੀ ਪਰਸਨਲ ਜ਼ਿੰਦਗੀ ਦਾ ਅੱਜ ਤੱਕ ਦਾ ਸਭ ਤੋਂ ਵੱਡਾ ਸਟੈਪ ਸੀ। ਉਧਰ ਪਾਕਿਸਤਾਨ ਵਾਲੇ ਬੰਦੇ ਨੇ ਇੰਟਰਵਿਊ ਦਿੱਤਾ, ਹਾਂ ਇਹ ਮੇਰੇ ਕੋਲ ਆਈ ਸੀ, ਹਾਂ ਰਿਸ਼ਤਾ ਸੀ, ਹਾਂ ਅਸੀਂ ਇਕੱਠੇ ਰਹਿਣ ਦੀ ਸੋਚੀ ਸੀ। ਇਹ ਵੀ ਕਿਹਾ ਉਸ ਨੇ ਨਾਂ ਬਦਲਿਆ, ਉਹ ਨੂਰ ਬਣ ਕੇ ਆਈ ਹੈ। ਇਹ ਇੰਟਰਵਿਊ ਨੇ ਪੂਰਾ ਮਾਮਲਾ ਹਿਲਾ ਦਿੱਤਾ ਤੇ ਇਸ ਕੇਸ ਤੋਂ ਬਾਅਦ ਐਸਜੀਪੀਸੀ ਨੇ ਐਸਜੀਪੀਸੀ ਨੇ ਤੁਰੰਤ ਐਲਾਨ ਕਰ ਦਿੱਤਾ, ਇਕੱਲੀ ਔਰਤ ਹੁਣ ਨਹੀਂ ਭੇਜੀ ਜਾਵੇਗੀ, ਬੈਕਗ੍ਰਾਉਂਡ ਚੈੱਕ ਸਖਤ, ਜੱਥੇ ਨਾਲ ਵੀ ਹੰਦੋ ਹੰਦ ਹਰ ਡਿਟੇਲ ਵੈਰੀਫਾਈ। ਇਹ ਐਸਜੀਪੀਸੀ ਦਾ ਸਭ ਤੋਂ ਤਿੱਖਾ ਫੈਸਲਾ ਸੀ। ਲੋਕ ਬੋਲ ਪਏ, ਮਾਮਲਾ ਛੋਟਾ ਨਹੀਂ, ਤਾਂ ਹੀ ਐਸਜੀਪੀਸੀ ਰੂਲ ਹੀ ਬਦਲ ਗਿਆ। ਦੋਸਤੋ, ਇਸ ਨੇ ਜੋ ਕਾਰਾ ਕੀਤਾ ਹੈ ਉਹ ਇਸ ਦੀ ਨਿਗਾਹ ਵਿੱਚ ਸਹੀ ਹੈ ਜਾਂ ਨਹੀਂ, ਇਹ ਆਪਾਂ ਨੂੰ ਨਹੀਂ ਪਤਾ, ਪਰ ਇਹ ਸਾਡੀਆਂ ਨਜ਼ਰਾਂ ਵਿੱਚ ਬਹੁਤ ਜ਼ਿਆਦਾ ਗਲਤ ਹੈ। ਮੈਂ ਅੱਜ ਵੀ ਬੇਨਤੀ ਕਰਦਾ ਹਾਂ, ਸਰਬਜੀਤ ਕੌਰ ਨੇ ਨਿਕਾਹ ਕਰਵਾਇਆ, ਕੋਈ ਇਤਰਾਜ਼ ਦਾ ਵਿਸ਼ਾ ਨਹੀਂ। ਸਰਬਜੀਤ ਕੌਰ ਨੇ ਧਰਮ ਤਬਦੀਲ ਕੀਤਾ, ਇਹ ਉਹਦੀ ਨਿੱਜੀ ਜ਼ਿੰਦਗੀ, ਇਹ ਉਹਦੀ ਨਿੱਜੀ ਇੱਛਾ, ਇਹ ਉਹਦੀ ਆਜ਼ਾਦੀ ਹੈ। ਪਰ ਉਹਦੀ ਆਜ਼ਾਦੀ ਨਹੀਂ ਸੀ ਕਿ ਪਰ ਉਹਦੀ ਪਰ ਇਹ ਉਹਦੀ ਆਜ਼ਾਦੀ ਨਹੀਂ ਕਿ ਤੁਸੀਂ ਧਰਮ ਦੇ ਨਾਂ ਦੀ ਵਰਤੋਂ ਕਰੋ, ਤੁਸੀਂ ਜੱਥੇ ਦੀ ਵਰਤੋਂ ਕਰੋ, ਤੁਸੀਂ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀ ਵਰਤੋਂ ਕਰੋ, ਤੁਸੀਂ ਗੁਰਦੁਆਰਾ ਸਾਹਿਬਾਨ ਦੇ ਦਰਸ਼ਨਾਂ ਲਈ ਜਾਣਾ ਚਾਹੁੰਦੇ ਹੋ, ਇਹ ਗੱਲ ਦੀ ਵਰਤੋਂ ਕਰੋ। ਤੁਹਾਡੇ ਵੱਲੋਂ ਸ਼ੜਯੰਤਰ ਜਿਹੜਾ ਰਚਿਆ ਗਿਆ, ਜਿਹੜੀ ਚਲਾਕੀ ਖੇਡੀ ਗਈ ਖੇਡੀ ਗਈ ਹੈ ਧਾਰਮਿਕਤਾ ਦੇ ਨਾਂ ਉੱਤੇ, ਸਵਾਲ ਸਿਰਫ ਇਸ ਗੱਲ ਦੇ ਖੜੇ ਹੋਏ ਹੈ। ਸੋ ਭਵਿੱਖ ਦੇ ਵਿੱਚ ਇਹੋ ਜਿਹਾ ਕੁਝ ਵੀ ਨਾ ਹੋਵੇ, ਇਹਦੀ ਕਾਮਨਾ ਕਰਦੇ ਹਾਂ ਆਪਾਂ। ਵੱਧ ਵੱਧ ਤੋਂ ਵੱਧ ਵੀਜ਼ੇ ਲੱਗਿਆ ਕਰਨ, ਇਹਦੀ ਅਸੀਂ ਕਾਮਨਾ ਕਰਦੇ ਹਾਂ ਕਿ ਐਤਕੀ ਖੁੱਲੇ ਡੁੱਲੇ ਵੀਜ਼ੇ ਲੱਗੇ। ਇਹਦੇ ਬਾਰੇ ਵੀ ਜਾਣਦੇ ਹਾਂ। ਸ਼ਰਧਾਲੂ ਆਓ, ਸ਼ਰਧਾ ਭਾਵਨਾ ਤਹਿਤ ਇਹਦੇ ਬਾਰੇ ਵੀ ਜਾਣਦੇ ਹਾਂ। ਇਹ ਸੀ ਸਰਬਜੀਤ ਕੌਰ ਬਾਰੇ ਕੁਝ ਗੱਲਾਂ। ਉਸ ਨੇ ਧਰਮ ਦੀ ਆੜ ਵਿੱਚ ਜੋ ਹਰਕਤ ਕੀਤੀ ਹੈ, ਉਹ ਬਹੁਤ ਹੀ ਸ਼ਰਮਨਾਕ ਹੈ। ਤੁਸੀਂ ਕੀ ਕਹਿਣਾ ਚਾਹੋਗੇ ਇਸ ਬਾਰੇ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲੋ। ਮਿਲਦੇ ਹਾਂ ਅਗਲੀ ਵੀਡੀਓ ਨਾਲ, ਜਦ ਤੱਕ ਲਈ ਧੰਨਵਾਦ ਜੀ।